ਜੋ ਬੋਲੇ ਸੋ ਨਿਰਭੈ, ਸਤਿਗੁਰੂ ਰਵਿਦਾਸ
ਮਹਾਰਾਜ ਕੀ ਜੈ।
ਜੈ ਗੁਰਦੇਵ।
ਧੰਨ ਗੁਰਦੇਵ।
ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਇਸ ਸਮੇਂ ਅਸੀਂ ਡੇਰਾ ਸੱਚਖੰਡ ਬੱਲਾਂ ਵਿਖੇ ਮੌਜੂਦ ਹਾਂ, ਜਿੱਥੇ ਗ੍ਰੀਸ ਦੀਆਂ ਸੰਗਤਾਂ ਨੇ ਅੱਜ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਕਾਂਸ਼ੀ ਬਨਾਰਸ ਮੰਦਿਰ ਦੇ ਲਈ GOLD ਦੇ ਹਰ ਦੇ ਨਿਸ਼ਾਨ ਜਿਹੜੇ ਆ ਅੱਜ ਗ੍ਰੀਸ ਦੀ ਧਰਤੀ ਉੱਤੇ ਇੱਥੇ ਲਿਆਂਦੇ ਆ। ਸਾਡੇ ਨਾਲ ਜਸਵਿੰਦਰ ਭਾਜੀ ਹੁਣੀ ਸਾਡੇ ਨਾਲ ਖੜੇ ਆ ਔਰ ਹੋਰ ਵੀ ਜਿਹੜੇ ਸਾਥੀ ਗ੍ਰੀਸ ਤੋਂ ਆਏ ਆ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਆ। ਔਰ ਇਹ ਬੜੇ ਮਾਣ ਵਾਲੀ ਗੱਲ ਹੈ ਕਿ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਸਥਾਨ ਮੰਦਿਰ ਦੇ ਉੱਤੇ ਸੋਨਾ ਜਿਹੜਾ ਆ ਉਹ ਲੱਗ ਰਿਹਾ। ਜਿਵੇਂ ਰਵਿਦਾਸੀਆ ਕੌਮ ਦੇ ਅਮਰ ਸ਼ਹੀਦ ਸੰਤ ਰਾਮਾਨੰਦ ਮਹਾਰਾਜ ਜੀ ਦਾ ਕਹਿਣਾ ਸੀਗਾ ਕਿ ਆਪਾਂ ਜਿਹੜਾ ਕਾਂਸ਼ੀ ਵਾਲਾ ਮੰਦਿਰ ਉਹਨੂੰ ਸੋਨੇ 'ਚ ਮੜਾਉਣਾ। ਆਓ ਆਪਾਂ ਗ੍ਰੀਸ ਦੀਆਂ ਸੰਗਤਾਂ ਨਾਲ ਗੱਲਬਾਤ ਕਰਦੇ ਹਾਂ। ਸਰ, ਜੈ ਗੁਰਦੇਵ ਜੀ।
ਧੰਨ ਗੁਰਦੇਵ ਜੀ।
ਸਰ, ਜਿਹੜਾ ਗ੍ਰੀਸ ਦੀਆਂ ਸੰਗਤਾਂ ਦੇ ਵੱਲੋਂ ਹਰ ਦਾ ਜਿਹੜਾ GOLD ਦਾ ਹਰ ਦਾ ਨਿਸ਼ਾਨ ਲਿਆਂਦਾ ਆ, ਇਹ ਗ੍ਰੀਸ ਦੀਆਂ ਸੰਗਤਾਂ ਵੱਲੋਂ ਲਿਆਂਦਾ ਗਿਆ ਜੀ?
ਜੀ ਬਿਲਕੁਲ, ਸਾਰੀਆਂ ਹੀ ਗ੍ਰੀਸ ਨਿਵਾਸੀ ਸੰਗਤਾਂ ਦਾ ਬਹੁਤ ਇਸ ਵਿੱਚ ਵੱਡਾ ਯੋਗਦਾਨ ਹੈ, ਬਹੁਤ ਵੱਡਾ ਉਪਰਾਲਾ ਕੀਤਾ ਹੈ। ਅਸੀਂ ਸਾਰੀਆਂ ਗ੍ਰੀਸ ਨਿਵਾਸੀ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਦੀ ਬਦੌਲਤ ਅੱਜ ਅਸੀਂ ਡੇਰਾ ਸੱਚਖੰਡ ਬੱਲਾਂ ਦੇ ਵਿੱਚ ਖੜ੍ਹ ਕੇ ਅੱਜ ਆਪ ਜੀ ਦੇ ਨਾਲ ਗੱਲਬਾਤ ਕਰ ਰਹੇ ਹਾਂ। ਔਰ ਗ੍ਰੀਸ ਨਿਵਾਸੀ ਸੰਗਤਾਂ ਦਾ ਵੱਡਾ ਉਪਰਾਲਾ ਸ਼੍ਰੀ ਗੋਵਰਧਨਪੁਰ ਵਾਰਾਣਸੀ ਕਾਂਸ਼ੀ ਬਨਾਰਸ ਮੰਦਿਰ ਵਾਸਤੇ ਹਰ ਦਾ ਨਿਸ਼ਾਨ ਸਾਹਿਬ ਗ੍ਰੀਸ ਨਿਵਾਸੀ ਸੰਗਤਾਂ ਵੱਲੋਂ ਇਹ ਸਾਨੂੰ ਮਾਇਆ ਇਕੱਤਰ ਕਰਕੇ ਭੇਜੀ ਗਈ ਔਰ ਅਸੀਂ ਹਰ ਦਾ ਨਿਸ਼ਾਨ ਸੋਨੇ ਦੇ ਵਿੱਚ ਮੜਾ ਕੇ ਰਵਿਦਾਸੀਆ ਕੌਮ ਦੇ ਧਰਮ ਗੁਰੂ ਸ਼੍ਰੀ 108 ਸੰਤ ਨਿਰੰਜਨ ਦਾਸ ਮਹਾਰਾਜ ਜੀ ਨੂੰ ਅੱਜ ਡੇਰਾ ਸੱਚਖੰਡ ਬੱਲਾਂ ਵਿਖੇ ਸੌਂਪਿਆ ਜੀ।
ਸਰ, ਸੰਤ ਰਾਮਾਨੰਦ ਮਹਾਰਾਜ ਜੀ ਨੇ ਸਮਾਜ ਨੂੰ, ਕੌਮ ਨੂੰ ਇੱਕ ਸੰਦੇਸ਼ ਦਿੱਤਾ ਸੀ ਕਿ ਚਲੋ ਬਨਾਰਸ ਸਾਧ ਸੰਗਤ ਜੀ, ਇੱਕ ਇਤਿਹਾਸ ਰਚਾਉਣਾ ਆ, ਗੁਰੂ ਰਵਿਦਾਸ ਦੇ ਮੰਦਿਰ ਨੂੰ ਸੋਨੇ ਦੇ ਵਿੱਚ ਮਨਾਉਣਾ ਹੈ। ਕਿ ਗ੍ਰੀਸ ਦੀਆਂ ਸੰਗਤਾਂ ਜਿਹੜੇ ਇਸ ਤੋਂ ਪਹਿਲਾਂ ਵੀ ਬਹੁਤ ਸਾਰੀਆਂ ਸੇਵਾਵਾਂ ਜਿਹੜੀਆਂ ਕਾਂਸ਼ੀ ਬਨਾਰਸ ਮੰਦਿਰ ਲਈ ਡੇਰਾ ਸੱਚਖੰਡ ਬੱਲਾਂ ਲਈ ਕੀਤੀਆਂ, ਔਰ ਸਤਿਗੁਰਾਂ ਦੇ 648ਵੇਂ ਪ੍ਰਕਾਸ਼ ਪੁਰਬ ਤੇ ਸੰਗਤਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ?
ਅਸੀਂ ਪਹਿਲਾਂ ਵੀ ਗ੍ਰੀਸ ਨਿਵਾਸੀ ਸੰਗਤਾਂ ਨੇ ਬਹੁਤ ਵੱਡੇ ਉਪਰਾਲੇ ਕੀਤੇ ਨੇ। ਜਦੋਂ ਸੋਨੇ ਦੀ ਪਾਲਕੀ ਕਾਂਸ਼ੀ ਬਨਾਰਸ ਮੰਦਿਰ ਵਾਸਤੇ ਬਣਾਈ ਗਈ ਸੀ, ਉਦੋਂ ਵੀ ਗ੍ਰੀਸ ਨਿਵਾਸੀ ਸੰਗਤਾਂ ਦਾ ਬਹੁਤ ਵੱਡਾ ਯੋਗਦਾਨ ਸੀ। ਔਰ ਜਦੋਂ ਵੀ ਡੇਰਾ ਸੱਚਖੰਡ ਬੱਲਾਂ ਦੇ ਮਹਾਨ ਮਹਾਂਪੁਰਸ਼ ਸ੍ਰੀ 108 ਸੰਤ ਨਿਰੰਜਨ ਦਾਸ ਮਹਾਰਾਜ ਜੀ ਔਰ ਰਵਿਦਾਸੀਆ ਕੌਮ ਦੇ ਅਮਰ ਸ਼ਹੀਦ ਸੰਤ ਰਾਮਾਨੰਦ ਮਹਾਰਾਜ ਜੀ ਗ੍ਰੀਸ ਨਿਵਾਸੀ ਜਾਂਦੇ ਸੀ ਤੇ ਬੜਾ ਵੱਡਾ ਉਤਸ਼ਾਹ ਸੰਗਤਾਂ ਦੇ ਵਿੱਚ ਭਰਦਾ ਸੀ। ਤੇ ਸੰਤ ਰਾਮਾਨੰਦ ਮਹਾਰਾਜ ਜੀ ਦੀ ਕੁਰਬਾਨੀ ਹੈ ਜਿਹੜੀ ਰੰਗ ਲਿਆਈ ਹੈ ਔਰ ਰਵਿਦਾਸੀਆ ਧਰਮ ਅੱਜ ਬੁਲੰਦੀਆਂ ਤੇ ਪਹੁੰਚ ਚੁੱਕਿਆ ਹੈ। ਹਰ ਦੇ ਨਿਸ਼ਾਨ ਸਾਹਿਬ ਸੋਨੇ ਦੇ ਵਿੱਚ ਮੜਾ ਕੇ ਗ੍ਰੀਸ ਨਿਵਾਸੀ ਸੰਗਤਾਂ ਲੈ ਕੇ ਆਈਆਂ। ਅਸੀਂ ਸਾਰੀਆਂ ਗ੍ਰੀਸ ਨਿਵਾਸੀ ਸੰਗਤਾਂ ਦਾ ਔਰ ਸਾਰੀਆਂ ਹੀ ਸਤਿਗੁਰੂ ਰਵਿਦਾਸ ਮਹਾਰਾਜ ਦੇ ਨਾਂ ਤੇ ਜਿੰਨੀਆਂ ਵੀ ਸਭਾਵਾਂ ਨੇ ਗ੍ਰੀਸ ਦੇ ਵਿੱਚ, ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਸ ਯੋਗਦਾਨ ਦੇ ਵਿੱਚ ਬਹੁਤ ਵੱਡਾ ਯੋਗਦਾਨ ਪਾਇਆ ਹੈ। ਅਸੀਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਔਰ ਸਾਡੇ ਲਾਈਵ 22 ਨਿਊਜ਼ ਚੈਨਲ ਤੋਂ ਸਾਡੇ ਵੀਰ ਜੱਸੀ ਗੁੱਡੂ ਜੀ, ਜੋ ਅੱਜ ਉਚੇਚੇ ਤੌਰ ਤੇ ਸਾਡੇ ਨਾਲ ਗੱਲਬਾਤ ਕਰ ਰਹੇ ਨੇ, ਅਸੀਂ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਔਰ ਸਾਰੇ ਗ੍ਰੀਸ ਨਿਵਾਸੀ ਸੰਗਤਾਂ ਦਾ ਫਿਰ ਤੋਂ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਜੋ ਬੋਲੇ ਸੋ ਨਿਰਭੈ।
ਸੋ ਅਸੀਂ ਗ੍ਰੀਸ ਨਿਵਾਸੀ ਸੰਗਤਾਂ ਵੱਲੋਂ ਔਰ ਸ਼੍ਰੀ ਗੁਰੂ ਰਵਿਦਾਸ ਸਭਾ ਗ੍ਰੀਸ ਵੱਲੋਂ ਵਿਸ਼ਵ ਦੇ ਕੋਨੇ-ਕੋਨੇ ਦੇ ਵਿੱਚ ਜਿੰਨੀਆਂ ਵੀ ਰਵਿਦਾਸੀਆ ਕੌਮ ਦੀਆਂ ਸੰਗਤਾਂ ਨੇ, ਉਹਨਾਂ ਨੂੰ ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਆਗਮਨ ਪੁਰਬ ਦੀਆਂ ਬਹੁਤ-ਬਹੁਤ ਮੁਬਾਰਕਾਂ ਦਿੰਦੇ ਹਾਂ ਔਰ ਆਸ ਕਰਦੇ ਹਾਂ ਕਿ ਜਿਵੇਂ ਅੱਜ ਗ੍ਰੀਸ ਨਿਵਾਸੀ ਸੰਗਤਾਂ ਨੇ ਇਹ ਉਪਰਾਲਾ ਕੀਤਾ ਹੈ, ਇਸੇ ਤਰ੍ਹਾਂ ਇੰਗਲੈਂਡ ਦੀਆਂ ਸੰਗਤਾਂ ਨੂੰ ਵੀ ਬੇਨਤੀ ਹੈ ਔਰ ਜਰਮਨ ਦੀਆਂ ਸੰਗਤਾਂ ਔਰ ਜਿੰਨੀਆਂ ਵੀ ਯੂਰਪ ਦੀਆਂ ਸੰਗਤਾਂ ਨੇ, ਉਹਨਾਂ ਨੂੰ ਬੇਨਤੀ ਹੈ ਕਿ ਆਪਾਂ ਇਹ ਜਿਹੜੀ ਹੈ ਲੜੀ ਹੈ ਚੱਲ ਰਹੀ, ਪਹਿਲਾਂ ਪਿਛਲੀ ਵਾਰ ਇਟਲੀ ਵੱਲੋਂ ਇਹ ਯੋਗਦਾਨ ਪਾਏ ਗਏ ਸਨ ਔਰ ਇਸ ਸਾਲ ਗ੍ਰੀਸ ਵੱਲੋਂ ਉਪਰਾਲਾ ਕੀਤਾ ਗਿਆ ਹੈ। ਹੁਣ ਅਸੀਂ ਸਾਰੇ ਯੂਰਪ ਨੂੰ ਔਰ ਇੰਗਲੈਂਡ ਦੀਆਂ ਸੰਗਤਾਂ ਨੂੰ, ਕੈਨੇਡਾ, ਅਮਰੀਕਾ ਦੀਆਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਸੰਤ ਰਾਮਾਨੰਦ ਮਹਾਰਾਜ ਜੀ ਦੀ ਜੋ ਸੋਚ ਹੈ, ਉਸ 'ਤੇ ਪਹਿਰਾ ਦੇਣ ਦੀ ਸਾਨੂੰ ਲੋੜ ਹੈ। ਤੋ ਇਸੇ ਤਰ੍ਹਾਂ ਇਹ ਉਪਰਾਲਾ ਕਰਕੇ ਜਿਹੜਾ ਆਉਣ ਵਾਲੇ ਸਾਲ ਦੇ ਵਿੱਚ ਵੀ ਕੋਈ ਨਾ ਕੋਈ ਵੱਡੇ ਪੱਧਰ 'ਤੇ ਉਪਰਾਲਾ ਕੀਤਾ ਜਾਣਾ ਚਾਹੀਦਾ ਹੈ। ਸੋ ਇੱਕ ਫਿਰ ਤੋਂ ਜੈ ਗੁਰਦੇਵ, ਧੰਨ ਗੁਰਦੇਵ ਜੀ।